ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਨਾਭਾ S H O Sarabjit Singh Cheema ਦੀ ਅਗਵਾਈ ਵਿੱਚ ਅਲੋਰਾਗੇਟ ਅੰਦਰ ਬਾਜ਼ੀਗਰ ਬਸਤੀ ਅਤੇ ਟਿਹਾ ਬਸਤੀ ਵਿਖੇ ਨਸ਼ਿਆਂ ਨੂੰ ਲੈ ਕੇ ਸਰਚ ਅਪਰੇਸ਼ਨ ਕੀਤਾ ਗਿਆ। ਚੀਮਾ ਵੱਲੋਂ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਕਿ ਨਸ਼ਾ ਵੇਚਣ ਵਾਲੇ ਵਿਅਕਤੀ ਨਹੀਂ ਬਖਸ਼ੇ ਜਾਣਗੇ। ਨਸ਼ਾ ਕਰਨ ਵਾਲੇ ਨੌਜਵਾਨ ਜੇਕਰ ਨਸ਼ਾ ਛੱਡਣਾ ਚਾਹੁੰਦੇ ਹਨ ਤਾਂ ਪੰਜਾਬ ਪੁਲਿਸ ਉਨ੍ਹਾਂ ਦਾ ਨਸ਼ਾ ਛੁਡਾਊ ਕੇਂਦਰਾਂ ਵਿੱਚ ਇਲਾਜ ਕਰਵਾਵੇਗੀ। ਨਸ਼ੇ ਦੀ ਵਿਕਰੀ ਕਰਨ ਵਾਲੇ ਵਿਅਕਤੀਆਂ ਦੇ ਨਾਮ ਦੱਸਣ ਤੇ ਦੱਸਣ ਵਾਲਿਆਂ ਦੇ ਨਾਮ ਗੁਪਤ ਰੱਖੇ ਜਾਣਗੇ।
ਪਰਚੇ ਵੀ ਦਰਜ ਨੇ, ਕਿੰਨੀ ਕੁ ਸਰਚ ਕੀਤੀ, ਕੀ ਕੁਝ ਬਰਾਮਦ ਹੋਇਆ?
ਅਸੀਂ ਮਾਨਯੋਗ ਡੀਜੀ ਸਾਹਿਬ ਤੇ ਸਾਡੇ ਐਸਐਸਪੀ ਸਾਹਿਬ, ਡੀਆਈ ਸਾਹਿਬ ਦੇ ਹੁਕਮਾਂ ਮੁਤਾਬਕ ਜਿਹੜਾ ਸਾਡਾ ਅੱਜ ਕਾਸੋ ਆਪਰੇਸ਼ਨ ਸੀਗਾ ਨੌਂ ਤੋਂ ਬਾਰਾਂ, ਜਿਹੜਾ ਅਸੀਂ ਹੌਟਸਪੌਟ ਜਿਹੜਾ ਸਾਡਾ ਅਸੀਂ ਲਾਹੌਰਾਂ ਗੇਟ ਵਾਲਾ ਅਸੀਂ ਅੱਜ ਚੂਜ਼ ਕੀਤਾ ਔਰ ਅਸੀਂ ਨਾਭਾ ਸਬ ਡਿਵੀਜ਼ਨ ਦੀ ਫੋਰਸ ਦੇ ਨਾਲ ਜਿਹੜਾ ਹੈਗਾ ਇੱਥੇ ਥੋਰੋ ਚੈਕਿੰਗ ਕੀਤੀ ਹੈ ਔਰ ਇੱਥੇ ਅਨਾਉਂਸਮੈਂਟ ਕਰਵਾ ਕੇ ਇਹਨਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਜਿਹੜੇ ਡਰੱਗ ਪੈਡਲਰ, ਸਮਗਲਰ ਜਾਂ ਕੰਜ਼ਿਊਮਰ ਨੇ, ਉਹ ਕਿਰਪਾ ਕਰਕੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ ਉਹ ਸਾਡੇ ਕੋਲ ਆਓ, ਅਸੀਂ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ 'ਚ ਚੱਲ ਦਾਖਲ ਕਰਾਈਏ ਤੇ ਦੂਜੇ ਜਿਹੜੇ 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 ਨਸ਼ਾ ਵੇਚਦੇ ਨੇ ਉਹਨਾਂ ਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਹੋਏਗੀ।
ਕਿੰਨੇ ਕੁ ਘਰ ਨੇ ਜਿਹੜੇ ਇੱਥੇ ਹੈਗੇ?
ਤੇ ਬਹੁਤ, ਕਿਉਂਕਿ ਇਹ ਬਹੁਤ ਡੈਂਸਲੀ ਪੋਪੂਲੇਟਡ ਹੈਗਾ ਜੀ, ਇੱਥੇ ਵਿੱਚ ਵਿੱਚ ਜਿਹੜਾ ਛੋਟੀਆਂ ਗਲੀਆਂ ਨੇ ਤੇ ਤਕਰੀਬਨ ਇੱਥੇ ਤਕਰੀਬਨ ਜਿਹੜਾ ਹੈਗਾ ਜੀ ਪੰਜ ਸੱਤ ਸੌ ਘਰ ਜਿਹੜੇ ਹੈਗੇ ਨਾ ਇਹਨਾਂ ਦੀ ਬਸਤੀ ਦੇ ਹੈਗੇ ਨੇ।
ਕੁਝ ਲੋਕ ਤੁਹਾਡੇ ਕੋਲ ਆਉਣ ਤੋਂ ਡਰਦੇ ਨੇ ਪਰ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨੂੰ ਕੀ ਅਪੀਲ ਕਰੋਗੇ?
ਦੇਖੋ, ਇਹ 'ਚ ਪੁਲਿਸ ਤੁਹਾਡੇ ਸਹਿਯੋਗ ਵਾਸਤੇ ਬੈਠੀ ਹੈ, ਪਰ ਜੇ ਜਿਹੜਾ ਮਾੜਾ ਅਨਸਰ ਹੈ ਉਹਦੇ ਵਾਸਤੇ ਮਾੜੀ ਹੈ। ਜੇ ਜਿਹੜਾ ਕੋਈ ਨਸ਼ਾ ਛੱਡਣਾ ਚਾਹੁੰਦਾ ਹੈ, ਸਾਡੀ ਮੁਹਿੰਮ ਜਿਹੜੀ ਚੱਲ ਰਹੀ ਹੈ ਨਸ਼ਿਆਂ ਵਿਰੁੱਧ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਸਾਡੀ ਇਹ ਹੈ ਵੀ ਜੋ ਨਸ਼ਾ ਛੱਡਣਾ ਚਾਹੁੰਦਾ ਸਾਡੇ ਕੋਲ ਆਵੇ, ਅਸੀਂ ਉਹਦੀ ਮਦਦ ਕਰਾਂਗੇ, ਮਦਦ ਕਰਕੇ ਉਹਨੂੰ ਡਰੱਗ ਐਡਿਕਸ਼ਨ ਸੈਂਟਰ ਦੇ ਵਿੱਚ ਜਿਹੜਾ ਹੈਗਾ ਜਮ੍ਹਾਂ ਕਰਾਵਾਂਗੇ।
ਜਿਹੜਾ ਕੋਈ ਬੰਦਾ ਨਸ਼ਾ ਛੱਡਣਾ ਚਾਹੁੰਦਾ ਉਹ ਇਹ ਵੀ ਦੱਸੂਗਾ ਵੀ ਮੈਂ ਨਸ਼ਾ ਕਿੱਥੋਂ ਲੈਣਾ, ਉਹਦਾ ਕੋਈ ਤੁਸੀਂ ਨ- ਨ- ਟਿਕਾਣਾ ਵਗੈਰਾ, ਨਾਮ ਵਗੈਰਾ ਗੁਪਤ ਰੱਖੋਗੇ?
ਬਿਲਕੁਲ ਜੀ, ਜਿਹੜਾ ਉਹ ਗੁਪਤ ਰੱਖਿਆ ਜਾਊਗਾ, ਗੁਪਤ ਰੱਖਿਆ ਜਾਊਗਾ। ਉਹਦੀ ਮ- ਉਹਦੀ ਵੀ ਅਸੀਂ ਜਿਹੜੀ ਹੈਗੀ ਮਦਦ ਵੀ ਕਰਾਂਗੇ ਹਰੇਕ ਪੱਖੋਂ ਜਿਹੜੀ ਅਸੀਂ ਪੰਜਾਬ ਸਰਕਾਰ ਵੱਲੋਂ ਜਾਂ ਅਸੀਂ ਕਰ ਸਕੀਏ।
ਕਿੰਨੇ ਕੁ ਮੋਟਰਸਾਈਕਲ ਰਿਕਵਰ ਕੀਤੇ ਨੇ ਜਿਹੜੇ?
ਅਸੀਂ ਅੱਜ ਅੱਠ ਦਸ ਮੋਟਰਸਾਈਕਲ ਲੈ ਕੇ ਚੱਲੇ ਹਾਂ, ਚਾਰ ਪੰਜ ਜਿਹੜੇ ਹੈਗੇ ਬੰਦੇ ਰਾਉਂਡ ਅਪ ਕੀਤੇ ਨੇ ਜਿਨ੍ਹਾਂ ਨੂੰ ਇੱਕ ਵਾਰੀ ਪੁੱਛਗਿੱਛ ਕਰਾਂਗੇ, ਜੋ ਵਹੀਕਲਸ ਆਇਡੈਂਟੀਫਾਈ ਕਰਾਂਗੇ ਵੀ ਇਹ ਕਿਹਦੇ ਨਾਮ ਦੇ ਉੱਤੇ ਨੇ, ਕਿਹਦੇ ਨਾਲ ਕਿਵੇਂ ਆਏ ਨੇ, ਕਿਵੇਂ ਖਰੀਦੇ ਨੇ।
ਮੌਕੇ ਤੇ ਕੋਈ ਵੀ ਨਹੀਂ ਆਇਆ ਹੈਗਾ ਲੈਣ ਮਤਲਬ?
ਮੌਕੇ ਮੌਕੇ ਤੇ ਕੋਈ ਨਹੀਂ ਲੈ ਕੇ ਆਇਆ ਜੀ। ਉਹ ਸਾਡੇ ਕੋਲ ਆਣਗੇ, ਅਸੀਂ ਵੈਰੀਫਾਈ ਕਰਾਂਗੇ ਉਹਨਾਂ ਚਾਸੀ ਇੰਜਨ ਨੰਬਰ ਤੋਂ। ਜਿਨ੍ਹਾਂ ਦੇ ਮੋਟਰਸਾਈਕਲ ਨਹੀਂ ਜੇ ਕੋਈ ਆਇਆ, ਇੰਪਾਊਂਡ ਕਰਾਂਗੇ, ਉਹਨਾਂ ਨੂੰ ਕਾਰਵਾਈ ਕਰ ਕਾਰਵਾਈ
ਸ਼ਹਿਰ ਨਿਵਾਸੀਆਂ ਨੂੰ ਕੀ ਅਪੀਲ ਕੀ ਕਰਦੇ?
ਸਾਡੀ ਅਪੀਲ ਹੈ, ਅ, ਦੇਖੋ, ਪਬਲਿਕ ਪਬਲਿਕ ਦੇ ਨਾਲ ਸਾਡਾ ਜਿਹੜਾ ਸਾਨੂੰ ਸਾਨੂੰ ਤੁਸੀਂ ਸਹਿਯੋਗ ਦਿਓ ਨਸ਼ੇ ਨੂੰ। ਜੇ ਪਬਲਿਕ ਸਾਨੂੰ ਸਹਿਯੋਗ ਦੇਊਗੀ ਤਾਂ ਹੀ ਅਸੀਂ ਜਿਹੜਾ ਇਹਨੂੰ ਨਸ਼ਾ ਮੁਕਤ ਬਣਾ ਸਕਾਂਗੇ। ਸੋ ਮੇਰੀ ਪੂਰੀ ਜੋ ਬੇਨਤੀ ਵੀ ਹੈ ਸਾਰੇ ਅ, ਨਾਭਾ ਵਾਸੀਆਂ ਨੂੰ, ਸਾਡੀ ਜਿਹੜੀ ਆ ਮੋਢੇ ਨਾਲ ਮੋਢਾ ਲਾ ਕੇ ਪੁਲਿਸ ਦੇ ਨਾਲ ਕਰੋ ਔਰ ਸਾਡੀ ਮਦਦ ਕਰੋ। ਮਿਹਰਬਾਨੀ।
प्रॉपर्टी बेचने और खरीदने के लिए संपर्क करें फेयर डील प्रॉपर्टीज।